ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਦਰਬਾਰ ਸਾਹਿਬ ਦੀ ਸੰਪਾਦਨਤਾ ਕਰਵਾਈ, ਨਿਰਮਾਣ ਕਰਵਾਇਆ। ਇਹ ਚਾਹੁੰਦੇ ਨਹੀਂ ਸੀ ਵੀ ਹੋਰ ਕੋਈ ਧਾਰਮਿਕ ਸਥਾਨ ਬਣੇ, ਤੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਵੀ ਰੱਖ ਦਿੱਤੇ। ਕੋਈ ਵੀ ਆ ਜੇ, ਸਾਰਿਆਂ ਨੂੰ ਮਾਣ ਸਤਿਕਾਰ ਮਿਲੇਗਾ। ਤੇ ਨਾਲ ਆਦਿ ਗ੍ਰੰਥ ਦੀ ਸੰਪਾਦਨਤਾ ਕਰਵਾ ਦਿੱਤੀ। ਸੰਪਾਦਨਤਾ ਕਰਵਾਈ, ਪ੍ਰਕਾਸ਼ ਕਰਵਾਇਆ। ਪਹਿਲਾ ਪ੍ਰਕਾਸ਼ ਹੁੰਦਾ 1 ਸਤੰਬਰ ਨੂੰ 1604 ਦੇ ਵਿੱਚ। ਇਹ ਗੱਲ ਵੀ ਇਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੋਈ, ਇਹ ਵੀ ਕਾਰਨ ਬਣਦਾ ਹੈ। ਅਗਲਾ ਜਿਹੜਾ ਕਾਰਨ ਹੈ ਉਹ ਹੈ ਜਦੋਂ ਲਾਹੌਰ ਦੇ ਵਿੱਚ ਕਾਲ ਪੈਂਦਾ ਹੈ। ਕਈ ਵਾਰ ਨਾ ਆਪਾਂ ਚੰਦੂ ਦੀ ਲੜਕੀ ਦੀ ਗੱਲ ਕਰਦੇ ਹਾਂ, ਇਕੱਲਾ ਉਹੀ ਕਾਰਨ ਨਹੀਂ ਸੀ। ਲਾਹੌਰ ਦੇ ਵਿੱਚ ਜਦੋਂ ਕਾਲ ਪਿਆ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਪਤਾ ਲੱਗਿਆ ਲੋਕ ਭੁੱਖ ਨਾਲ ਮਰ ਰਹੇ ਨੇ। ਸਤਿਗੁਰੂ ਜੀ ਨੇ ਦਸਵੰਧ ਦਾ ਜਿੰਨਾ ਵੀ ਦਸਵੰਧ ਇਕੱਤਰ ਕੀਤਾ ਸੀ ਨਾ ਇਮਾਰਤਾਂ ਦੀ ਉਸਾਰੀ ਦੇ ਲਈ, ਹੁਕਮ ਕਰ ਦਿੱਤਾ ਵੀ ਇਸ ਦਸਵੰਧ ਨੂੰ ਲੈ ਕੇ ਲਾਹੌਰ ਚੱਲੀਏ, ਇਮਾਰਤਾਂ ਫੇਰ ਬਣ ਜਾਣਗੀਆਂ। ਜਿੱਥੇ ਲੋੜ ਹੈ। ਕੱਲਾ ਸਾਨੂੰ ਕਿਹਾ ਨਹੀਂ, ਵਿੱਚ ਦੁਨੀਆ ਸੇਬ ਕਮਾਈਐ ਤਾਂ ਦਰਗਾਹ ਵੈਸਣ ਪਾਈਐ, ਕਹੋ ਨਾਨਕ ਬਾਹਾਂ ਲੁਡਾਈਐ, ਕਰਕੇ ਵਿਖਾਈ। ਲਾਹੌਰ ਦੀਆਂ ਗਲੀਆਂ ਵਿੱਚ ਜਾ ਕੇ ਆਪ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਹੱਥੀਂ ਸੇਵਾ ਕੀਤੀ। ਭੁੱਖਿਆਂ ਨੂੰ ਪ੍ਰਸ਼ਾਦਾ ਛਕਾ ਰਹੇ ਨੇ, ਬਿਮਾਰ ਨੂੰ ਆਪ ਦਵਾਈ ਦੇ ਰਹੇ ਨੇ, ਜਿਹੜੇ ਚੜ੍ਹਾਈ ਕਰ ਚੁੱਕੇ ਨੇ ਆਪ ਸੰਸਕਾਰ ਕਰ ਰਹੇ ਨੇ। ਲਾਹੌਰ ਦੀਆਂ ਗਲੀਆਂ ਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਨੇ, ਕੀ ਮੁਸਲਮਾਨ ਕੀ ਹਿੰਦੂ, ਹਰ ਕੋਈ ਇਹੀ ਕਹਿ ਰਿਹਾ ਹੈ। ਆਓ ਆਪਾਂ ਵੀ ਕਹਿ ਦਈਏ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਸਾਹਿਬ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਸਾਹਿਬ ਜੀ ਧੰਨ ਹੈ। ਲੈ ਕੇ ਚੱਲੀਏ ਲਾਹੌਰ ਦੀਆਂ ਗਲੀਆਂ ਵਿੱਚ, ਸਾਨੂੰ ਪਤਾ ਹੋਵੇ ਵੀ ਇੱਧਰ ਕੋਈ ਬਿਮਾਰੀ ਫੈਲੀ ਆ, ਆਪਾਂ ਜਾਵਾਂਗੇ ਜੀ, ਕਰਾਂਗੇ ਸੇਵਾ, ਕਰਕੇ ਵਿਖਾਈ ਆ ਗੁਰੂ ਜੀ। ਤੇ ਸਾਈਂ ਮੀਆਂ ਮੀਰ ਜੀ ਨੇ ਆਪਣੀਆਂ ਅੱਖਾਂ ਨਾਲ ਗੁਰੂ ਜੀ ਨੂੰ ਜਦੋਂ ਸੇਵਾ ਕਰਦੇ ਵੇਖਿਆ ਨਾ, ਆ ਕੇ ਚਰਨਾਂ ਤੇ ਡਿੱਗ ਪਿਆ, ਕਹਿਣ ਲੱਗਿਆ, ਦਾਤਿਆ, ਮੁਸਲਮਾਨ ਕਦੇ ਵੀ ਇੱਕ ਅੱਲਾ ਤੋਂ ਬਿਨਾਂ ਕਿਸੇ ਦੂਜੇ ਅੱਗੇ ਸਜਦਾ ਨਹੀਂ ਕਰਦਾ, ਪਰ ਮੈਂ ਕੀ ਕਰਾਂ ਗੁਰੂ ਅਰਜਨ ਸਾਹਿਬ ਜੀ, ਮੈਨੂੰ ਤੁਹਾਡੇ ਵਿੱਚੋਂ ਖੁਦਾ ਨਜ਼ਰ ਆ ਰਿਹਾ ਹੈ।
ਭੱਟ ਸਹਿਬਾਨ ਵੀ ਕਹਿ ਰਹੇ ਆ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ, ਪ੍ਰਤੱਖ ਹਰ ਨੇ। ਸਾਈ ਮੀਆਂ ਮੀਰ ਜੀ ਕਹਿ ਰਹੇ ਨੇ, ਅੱਜ ਤੋਂ ਬਾਅਦ ਮੇਰਾ ਸਿਰ ਇੱਕ ਖੁਦਾ ਦੇ ਅੱਗੇ ਤੇ ਤੁਹਾਡੇ ਅੱਗੇ ਝੁਕੇਗਾ। ਹੁਣ ਏਡੇ ਕੱਟੜਵਾਦੀ ਮੁਸਲਮਾਨ ਸਿੱਖ ਬਣ ਰਹੇ ਨੇ। ਭਾਈ ਪੈੜਾ ਜੀ, ਭਾਈ ਪ੍ਰਾਣਾ ਜੀ, ਭਾਈ ਮੰਝ ਜੀ, ਭਾਈ ਲੰਗਾਹ ਜੀ। ਭਾਈ ਲੰਗਾਹ ਜੀ ਤਾਂ ਇਦਾਂ ਸੀ ਜਿਵੇਂ ਅੱਜ ਦੇ ਸਮੇਂ 'ਚ ਕੋਈ ਰਾਸ਼ਟਰਪਤੀ ਹੋਵੇ। ਏਡੇ ਅਮੀਰ ਗੁਰੂ ਦੀ ਸਿੱਖੀ ਵੱਲ, ਗੁਰੂ ਦੀ ਸਿੱਖਿਆ ਤੇ ਚੱਲਣ ਦਾ ਪ੍ਰਣ ਕਰ ਰਹੇ ਹੋ। ਇਹ ਗੱਲਾਂ ਹੁਕਮਰਾਨਾਂ ਤੋਂ ਕਿਵੇਂ ਬਰਦਾਸ਼ਤ ਹੋ ਸਕਦੀਆਂ ਸੀ? ਇਹ ਵੀ ਇੱਕ ਕਾਰਨ ਬਣਦਾ ਹੈ ਸਤਿਗੁਰੂ ਜੀ ਦੀ ਸ਼ਹਾਦਤ ਦਾ ਵੀ। ਬਹੁਤ ਵੱਡੇ ਵੱਡੇ ਅਮੀਰ ਮੁਸਲਮਾਨ ਸਿੱਖ ਬਣਦੇ ਜਾ ਰਹੇ ਸੀ। ਸਾਈ ਮੀਆਂ ਮੀਰ ਜੀ ਵਰਗੇ ਸਤਿਗੁਰੂ ਜੀ ਨੂੰ ਸਜਦੇ ਕਰ ਰਹੇ ਸੀ। ਤੇ ਅਗਲਾ ਜਿਹੜਾ ਕਾਰਨ ਹੈ, ਉਹ ਕਾਰਨ ਹੈ ਵੀ ਸਤਿਗੁਰੂ ਜੀ ਨੇ ਨਗਰ ਵਸਾਏ। ਇਹ ਨਗਰ ਵਸਾਉਣੇ ਕੋਈ ਸੌਖਾ ਕੰਮ ਨਹੀਂ ਸੀ ਹੁੰਦਾ। ਵਸੋਂ ਸੰਘਣੀ ਕਰਨੀ, ਸਾਰਿਆਂ ਨੂੰ ਰੁਜ਼ਗਾਰ ਮਿਲੇ, ਇੱਕ ਸੰਘਣਾ ਨਗਰ ਵਸਾ ਦੇਣਾ ਕੋਈ ਸੌਖਾ ਕੰਮ ਨਹੀਂ ਸੀ, ਪਰ ਸਤਿਗੁਰੂ ਜੀ ਨੇ ਕੀਤਾ। ਜਦੋਂ ਤਰਨ ਤਾਰਨ ਸਾਹਿਬ ਦੀ ਨੀਂਹ ਰੱਖੀ ਨਾ, ਸਰਬਰੀਆਂ ਨੂੰ ਬਹੁਤ ਧੱਕਾ ਲੱਗਿਆ, ਕਿਉਂਕਿ ਇਹ ਸਖੀ ਸਰਬਰੀਆਂ ਦਾ ਗੜ੍ਹ ਸੀ। ਉਹਨਾਂ ਨੇ ਬਹੁਤ ਵਿਰੋਧ ਕੀਤਾ, ਬੜੀਆਂ ਚੁਗਲੀਆਂ ਲਾਈਆਂ ਜਹਾਂਗੀਰ ਦੇ ਦਰਬਾਰ ਤੱਕ। ਇਹ ਨਗਰ ਵਸਾਏ ਤੇ ਇਹਦਾ ਪ੍ਰਚਾਰ ਇਤਿਹਾਸ ਕਹਿੰਦਾ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੱਕ ਜਿੰਨੇ ਸਿੱਖ ਸਨ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸਮੇਂ ਹੋਰ ਪ੍ਰਚਾਰ ਨੇ ਜ਼ੋਰ ਫੜਿਆ, ਉਹ ਤੋਂ ਦੁੱਗਣੇ ਹੋ ਗਏ। ਪਖੰਡ ਤੇ ਭਰਮਾਂ ਦੇ ਜਾਲ ਵਿੱਚੋਂ ਨਿਕਲ ਕੇ ਇੱਥੋਂ ਤੱਕ ਸਖੀ ਸਰਬਰ ਦੀਆਂ ਜੋ ਸਮਾਧਾਂ ਬਣਾਈਆਂ ਸੀ ਨਾ, ਕਬਰਾਂ ਬਣਾਈਆਂ ਸੀ, ਉਹਨੂੰ ਢਾਹ ਕੇ ਭਾਈ ਬਹਿਲੋ ਜੀ ਵਰਗੇ ਸਿੱਖੀ ਮੰਗ ਰਹੇ ਨੇ। ਇਹ ਵੀ ਇੱਕ ਕਾਰਨ ਬਣਦਾ ਹੈ। ਸਖੀ ਸਰਬਰੀਆਂ ਨੂੰ ਸੱਚ ਦਾ ਪਤਾ ਲੱਗ ਰਿਹਾ, ਉਹ ਪਖੰਡ ਨੂੰ ਛੱਡ ਰਹੇ ਨੇ, ਆਪ ਕਬਰਾਂ ਢਾਹ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਕਹਿ ਰਹੇ ਨੇ ਸਾਨੂੰ ਸਿੱਖੀ ਦੇ ਦਿਓ। ਕੱਲਾ ਕਿਹਾ ਨਹੀਂ, ਕੱਲੀ ਮੰਗੀ ਨਹੀਂ, ਨਿਭਾ ਕੇ ਵੀ ਗਏ। ਇਤਿਹਾਸ ਵਿੱਚ ਆਉਂਦਾ ਭਾਈ ਬਹਿਲੋ ਸਭ ਤੋਂ ਪਹਿਲਾਂ ਸੇਵਾ ਕਮਾਈ ਵੀ ਹੈ, ਮਨ ਕਰਕੇ ਜੁੜ ਗਏ। ਇੱਕ ਵਾਰੀ ਗੁਰੂ ਦੇ ਦਰਬਾਰ ਤੇ ਆਏ, ਮੁੜ ਕੇ ਇਹ ਦਰ ਛੱਡਿਆ ਨਹੀਂ, ਇਸੇ ਦਰ ਦੇ ਹੋ ਕੇ ਰਹਿ ਗਏ। ਜਿਹੜੇ ਗੁਰੂ ਜੋਗੇ ਹੋ ਜਾਂਦੇ ਆ ਨਾ, ਜਾਂ ਇਦਾਂ ਕਹਿ ਲਈਏ ਜਿਹੜੇ ਰੱਬ ਜੋਗੇ ਹੋ ਜਾਂਦੇ ਨੇ। ਗੁਰ ਪਰਮੇਸ਼ਰ ਇੱਕੋ ਜਾਣ, ਰੱਬ ਜੀ ਵੀ ਉਹਨਾਂ ਜੋਗੇ ਹੋ ਜਾਂਦੇ ਨੇ। ਉਹਨਾਂ ਪਿਆਰਾ ਰੱਬ ਉਨਾਹਾਂ ਜੋਗਈ। ਆਪਾਂ ਵੀ ਕਹਿ ਦਿਆ ਕਰੀਏ, ਮਾਲਕ ਜੀ ਕਿਸੇ ਦਾ ਹੋਏਗਾ ਕੋਈ ਨਾ ਕੋਈ, ਮੇਰਾ ਤੇ ਤੂੰ ਹੀ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ।